ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਹੋਰ ਸੁਣਾਓ ਕੀ ਹਾਲ ਚਾਲ? ਸਾਰੇ ਬਾਈ ਠੀਕ ਠਾਕ? ਵੀਰ, ਅੱਜ ਸਵੇਰੇ ਬਾਜੀ ਛੱਡੀ ਗਈ ਸੀ ਪਿੰਡ ਦਰਾਜਕੇ ਪਲੱਸ ਪਿੰਡ ਪਹਿਲਵਾਨ ਕੇ। ਇਹਨਾਂ ਦੋਵਾਂ ਪਿੰਡਾਂ ਨੇ ਬੜੀ ਸ਼ਾਨਦਾਰ ਬਾਜੀ ਮੁਕਾਬਲਾ ਕਰਾਇਆ ਏ, ਜਿਹਦੇ ਵਿੱਚ ਸਵੇਰੇ 57 ਕਬੂਤਰ ਉੱਡੇ ਸੀ। ਬਾਕੀ ਜਿਹੜੀ ਵਧੇਰੇ ਜਾਣਕਾਰੀ ਉਹ ਤੁਹਾਨੂੰ ਦੇਣਗੇ ਉਸਤਾਦ ਗੱਗੀ ਖਾਲੜਾ। ਹਾਂਜੀ ਉਸਤਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ। ਵੀਰ ਜੀ, ਅੱਜ 1200 ਮੁੱਢ ਨੂੰ ਪਿੰਡ ਭਲਵਾਨ ਕੇ ਦਰਾਜਕੇ 57 ਕਬੂਤਰ ਉੱਡੇ ਸੀ ਤੇ ਬਹੁਤ ਵਧੀਆ ਪਿੰਡ ਵਾਲਿਆਂ ਨੇ ਸਾਥ ਦਿੱਤਾ, ਬਹੁਤ ਵਧੀਆ ਬਾਜੀ ਉੱਡੀ ਆ। ਤੇ ਮੰਨ ਲਓ ਵੀ ਜਿਹੜੇ ਤਿੰਨਾਂ ਕਬੂਤਰਾਂ ਨੇ ਟਾਈਮ ਕੀਤਾ ਵਾ, ਤਿੰਨਾਂ ਕਬੂਤਰਾਂ ਦੇ ਵਿੱਚ ਬਾਜੀ ਹੋਈ ਆ। ਪਹਿਲਾ ਨੰਬਰ ਜਿਹੜਾ ਕੋਮਲ ਦਾ ਪਿਆ ਵਾ, ਰਾਜਨ ਕੈਨੇਡਾ ਦੇ ਨਾਂ ਤੇ ਕਬੂਤਰ ਉੱਡਿਆ ਏ। ਦੂਸਰਾ ਇਨਾਮ ਜਗਸੀਰ ਜਲਾਲਿਆਣਾ, ਇਹਨਾਂ ਦਾ ਕਬੂਤਰ ਸੀ, ਦੂਸਰਾ ਇਨਾਮ ਇਹਨਾਂ ਦਾ ਪਿਆ ਏ। ਤੀਸਰਾ ਇਨਾਮ ਜਿਹੜਾ ਮਨ ਖਾਲੜਾ ਦਾ ਪਿਆ ਵਾ। ਤੇ ਬਹੁਤ ਧੰਨਵਾਦ, ਤਿੰਨ ਕੱਪ ਸੀ, ਤਿੰਨਾਂ ਨੰਬਰਾਂ ਦੇ ਵਿੱਚ ਹੀ ਪੈਸੇ ਦਿੱਤੇ ਆ, 500 ਦੀ, 300 ਦੀ, 200 ਰੁਪਏ ਦੀ ਜਿੱਤ ਦਿੱਤੀ ਆ। ਇੱਥੇ ਜਿਹੜੀ ਮੰਨ ਲਓ ਕਾਪੀ ਦੀ ਭੂਮਿਕਾ ਨਿਭਾਈ ਆ ਬਿੱਲੂ ਵਲਟੋਹਾ, ਭੋਲਾ ਮਾਣੇਕੇ, ਨਵਤੇਜ ਚੂਸਲੇਵੜ ਤੇ ਬਾਰਡਰ ਕਬੂਤਰ ਕਲੱਬ ਵੱਲੋਂ ਇਹ ਬਾਜੀ ਉੱਡੀ ਸੀ। ਇਹਨਾਂ ਵੀਰਾਂ ਨੇ ਬਹੁਤ ਵਧੀਆ ਸ਼ਾਨਦਾਰ ਬਾਜੀ ਕਰਾਈ ਆ ਤੇ ਜਿਹੜੀ ਕਾਪੀ ਦਾ ਇਨਸਾਫ ਆ, ਬਿੱਲੂ ਵਲਟੋਹਾ, ਭੋਲਾ ਮਾਣੇਕੇ, ਨਵਤੇਜ ਚੂਸਲੇਵੜ, ਇਹ ਤੇ ਬੇਮਿਸਾਲ ਕਾਪੀ ਦੀ ਜਿਹੜੀ ਮੰਨ ਲਓ ਵੀ ਸੇਵਾ ਨਿਭਾਉਂਦੇ ਵੀਰ, ਸਾਰਾ ਭਰਾਵਾਂ ਨੂੰ ਪਤਾ ਹੈ। ਇਹ ਛੋਟੇ ਬੱਚੇ ਦੇ ਹੱਥ ਵੀ ਕਬੂਤਰ ਕੋਈ ਦੇ ਕੇ ਘਲਾ ਦੇ, ਉਹਨੂੰ ਵੀ ਇਨਸਾਫ ਕਰਕੇ ਉਹਨੂੰ ਵੀ ਪੈਸੇ ਦੇ ਕੇ ਘਲਾਉਂਦੇ ਆ। ਧੰਨਵਾਦ ਜੀ ਸਾਰੇ ਕਬੂਤਰਬਾਜ਼ ਭਰਾਵਾਂ ਦਾ।
ਲਓ ਜੀ ਵੀਰੋ, ਜਿਹੜੇ ਵੀਰਾਂ ਦਾ ਇਨਾਮ ਪਿਆ ਏ, ਜਿਨ੍ਹਾਂ ਨੂੰ ਆਪਾਂ ਕੱਪ ਦੇਣੇ ਆ, ਉਹ ਤੁਹਾਡੇ ਸਾਹਮਣੇ ਹੁਣੇ ਲੈ ਕੇ ਆਉਂਦੇ ਆ। ਬਾਕੀ ਮੇਰੇ ਜਿਹੜੇ ਵੀਰ ਆ, ਆਪਣੇ ਨਾਲ ਜੁੜੇ ਰਹੋ ਤੇ ਵੀਡੀਓ ਵੇਖਦੇ ਰਹੋ। ਬਾਕੀ ਆਪਣਾ ਚੈਨਲ ਨਵਾਂ ਬਣਾਇਆ, ਜਿਹੜੇ ਜਿਹੜੇ ਵੀਰ ਵੇਖਦੇ ਇਹਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ। ਬਾਕੀ ਉਸਤਾਦ ਜੀ, ਜਿਹੜੇ ਵੀਰਾਂ ਨੇ ਇਨਾਮ ਲੈਣਾ, ਤੁਸੀਂ ਇੱਧਰ ਕਰੋ, ਇੱਧਰ ਆਓ ਸਾਹਮਣੇ, ਲਿਆਓ ਕੱਪ ਲਿਆਓ। ਸਰ, ਤੁਸੀਂ ਬੋਲਣਾ ਵਾ ਕਿਹੜਾ ਬੰਦੇ ਨੂੰ ਦੇਣਾ। ਸਰ ਸੁਣੋ, ਚਲੋ ਇੱਕ ਮਿੰਟ ਸਰ, ਦੂਰੋਂ ਇੱਧਰ ਅੱਗੇ ਜਾਓ ਸਰ।
ਨਾਮ ਬੋਲਦੇ ਇਹਨਾਂ ਦਾ। ਆਇਓ, ਆਇਓ।
ਲਿਆਓ ਜੀ ਪਹਿਲਾਂ ਇਨਾਮ।
ਆਹ ਜੀ ਪਿੰਡ ਵੱਲੋਂ ਕੋਈ ਪੈਸਾ ਨਹੀਂ ਕੱਟਿਆ ਨਾ, ਇਨਾਮਾਂ ਦਾ ਕੁਝ ਨਹੀਂ ਕੀਤਾ। ਪਿੰਡ ਵਾਲਿਆਂ ਵੱਲੋਂ ਤਿੰਨ ਇਨਾਮ ਦਿੱਤੇ ਗਏ ਆ, ਦੋ ਇਨਾਮ ਦਿੱਤੇ ਗਏ ਆ। ਇਹ ਜਿਹੜੀ ਮੰਨ ਲਓ ਪਿੰਡ ਵੱਲੋਂ ਸੇਵਾ ਹੈ, ਬੂਟਾ ਦਰਾਜਕੇ ਤੇ ਅਸ਼ੋਕ ਦਰਾਜਕੇ ਤੇ ਗੋਲਡੀ ਦਰਾਜਕੇ, ਇੱਕ ਨਿੰਮਾ ਭਲਵਾਨ ਦਰਾਜਕੇ, ਇਹਨਾਂ ਵੀਰਾਂ ਵੱਲੋਂ ਇਹ ਸਹਿਯੋਗ ਸੀ। ਬਹੁਤ ਹੀ ਸਾਥ ਦਿੱਤਾ, ਰੋਟੀ ਪਾਣੀ ਵੱਲੋਂ ਵੀ ਪੂਰੀ ਸਿਰਾ ਕਰਾਈ ਵੀਰਾਂ ਨੇ। ਬਹੁਤ ਵਧੀਆ ਠੰਡੇ ਜਲ ਵੀ ਲਾਏ ਸੀ, ਠੰਡੇ ਜਲ ਦੀਆਂ ਛਬੀਲਾਂ ਵਗੈਰਾ ਸਾਰਾ ਕੁਝ, ਪੂਰੀ ਸਿਰੇ ਦੀ ਬਾਜੀ ਕਰਾਈ ਵੀਰਾਂ ਨੇ। ਇਹ ਹੁਣ ਜਿਹੜਾ ਪਹਿਲਾ ਇਨਾਮ ਕੋਮਲ ਤੂਤ ਦਾ, ਰਾਜਨ ਕੈਨੇਡਾ ਦੇ ਨਾਂ ਤੇ ਕਬੂਤਰ ਉੱਡਿਆ ਸੀ, ਉਹਨਾਂ ਨੂੰ ਭਾਜੀ ਹੁਣੀ ਆਪਣੇ ਹੱਥੀਂ ਦੇਣਗੇ ਜੀ। ਲਓ ਭਾਜੀ।
ਆ ਲਓ ਉਸਤਾਦ ਜੀ।
ਹਰਮਿੰਦਰ ਦੋਦਿਆਂ ਵਾਲੇ ਦੀ ਖੇਡ ਤੇ ਕਬੂਤਰ ਉੱਡਿਆ ਸੀ।
ਹਾਂਜੀ।
ਹਾਂਜੀ, ਤੇ ਬਾਰਡਰ ਕਬੂਤਰ ਕਲੱਬ ਮਾਝਾ ਵੱਲੋਂ ਬਾਜੀ ਉੱਡੀ।
ਚਲੋ ਲਵਾਂ ਲਓ ਜਿਹੜੇ।
ਸੈਂਕੜ।
ਚਲੋ ਦੂਜਾ ਫੜੋ ਕੱਪ ਜੀ। ਚਲੋ ਠੀਕ ਆ, ਦੂਜਾ ਕੱਪ ਵੀ ਫੜੋ।
ਆਪੇ ਕਰ ਲੈਣਾ ਮੈਂ।
ਫੜੋ ਜੀ, ਇਹਨਾਂ ਨੂੰ ਦਓ ਪੈਸੇ ਤੇ ਕੱਪ ਦਓ। ਦੂਜਾ ਕੱਪ। ਦੂਸਰਾ ਸਥਾਨ ਹੈ ਜੀ ਜਗਸੀਰ ਜੱਲੇਆਣਾ, ਇਸ ਵੀਰ ਦਾ ਪਿਆ ਵਾ। ਇਹਨਾਂ ਨੂੰ ਵੀ ਆਪਣੇ ਹੱਥੀਂ ਜਿਹੜਾ, ਇਹਨਾਂ ਵੀ ਆਪਣੇ ਹੱਥੀਂ ਜਿਹੜਾ ਮੰਨ ਲਓ ਮਾਨ ਸਨਮਾਨ ਕਰ ਰਹੇ ਆ ਪਿੰਡ ਵਾਲੇ ਵੀਰ।
ਵੀਰ, ਕੱਪ ਇੱਧਰ ਕਰ, ਮੂੰਹ ਕਰ ਸਾਹਮਣੇ।
ਜਗਸੀਰ ਜਲਾਲੇਆਣਾ ਮਾਲਵੇ ਦੇ ਵਿੱਚੋਂ ਵੀਰ ਆਇਆ ਸੀ। ਇਹ ਵੀਰ ਵੀ ਆਪਣੇ ਮੂੰਹੋਂ ਦੱਸੂਗਾ ਆਪਣੇ ਪਿੰਡ ਜਾ ਕੇ ਵੀ ਕਿਹੋ ਜਿਹੀ ਬਾਜੀ ਕਰਾਉਂਦੇ ਮਾਝੇ ਵਾਲੇ। ਦੱਸੋ ਵੀਰ ਜੀ।
ਬਾਜੀ ਬਾਈ ਬਹੁਤ ਵਧੀਆ ਹੋਈ ਆ, ਜਮਾਂ ਸਿਰਾ ਹੋਈ ਆ ਬਈ ਬਾਜੀ।
ਕੋਈ ਕਮੀ ਪੇਸ਼ੀ ਮੇਰੇ ਵੀਰ?
ਨਹੀਂ ਬਾਈ, ਬਹੁਤ ਵਧੀਆ ਬਾਜੀ ਹੋਈ ਆ। ਇਨਸਾਫ ਬਹੁਤ ਵਧੀਆ ਕਰਾਇਆ ਬਾਈਆਂ ਨੇ, ਕਾਪੀ ਵਾਲਿਆਂ ਨੇ।
ਠੀਕ ਹੈ ਜੀ।
ਬਹੁਤ ਧੰਨਵਾਦ ਜੀ।
ਲਿਆ ਜੀ ਬਾਕੀ।
ਤੀਸਰਾ ਇਨਾਮ।
ਨਹੀਂ, ਨਹੀਂ, ਦੂਜਾ ਸਨਮਾਨ ਜਿਹੜਾ।
ਸਨਮਾਨ ਤੇ ਕਰੋ। ਉਹ ਬੋਲਿਆ। ਆ ਬਿੱਲੂ ਉਸਤਾਦ ਦਾ ਮਾਨ ਸਨਮਾਨ।
ਬਿੱਲੂ ਉਸਤਾਦ ਦਾ ਕਰ ਦੇ, ਮੈਂ ਬਾਅਦ ਚ ਕਰਾਂ।
ਹਾਂਜੀ, ਲੈ ਦੋਵੇਂ ਕਾਪੀ ਨਾਲ ਦਾ ਮਾਨ ਸਨਮਾਨ ਕੀਤਾ ਵਾ। ਇਹ ਵੀਰ ਜੀ ਜਿਹੜੇ ਨਾ ਮੰਨ ਲਓ ਸਾਡੇ ਰੂਲ ਹੈ ਇੱਕ ਵੀ ਕਾਪੀ ਵਾਲਿਆਂ ਨੂੰ ਮਾਨ ਸਨਮਾਨ ਕਰਦੇ ਵੀਰ, ਜਿਹੜੇ ਪਿੰਡ ਜਾਂਦੇ ਆ ਕਾਪੀ ਵਾਲਿਆਂ ਦਾ ਮਾਨ ਸਨਮਾਨ, ਕੱਪ ਮਾਨ ਸਨਮਾਨ ਦਿੰਦੇ ਆ। ਇਹਨਾਂ ਭੋਲੇ ਉਸਤਾਦ ਨੂੰ ਤੇ ਬਿੱਲੂ ਉਸਤਾਦ ਨੂੰ ਪਿੰਡ ਵਾਲਿਆਂ ਵੱਲੋਂ ਇਨਸਾਫ ਦੇ ਮੰਨ ਲਓ ਇੱਕ ਮੰਨੀ ਪੰਨੀ ਹਸਤੀ ਸਾਡੀ ਮਾਝੇ ਦੀ ਏ, ਇਹਨਾਂ ਨੂੰ ਕੱਪ ਨਾਲ ਮਾਨ ਸਨਮਾਨ ਕੀਤਾ। ਬਹੁਤ ਧੰਨਵਾਦ ਕਰਦੇ ਪਿੰਡ ਵਾਲਿਆਂ ਦਾ ਜੀ।
ਬਹੁਤ ਬਹੁਤ ਮੁਬਾਰਕਾਂ ਜੀ।
ਆ ਵੀਰ ਜੀ, ਜਿਹੜਾ ਵਿਸ਼ੇਸ਼ ਸਨਮਾਨ ਆ ਬਿੱਲੂ ਵਲਟੋਹੇ ਦਾ ਕੀਤਾ ਭਾਜੀ ਹੋਣਾਂ ਨੇ, ਬੂਟਾ ਦਰਾਜਕੇ ਤੇ ਹਰਪਾਲ ਪਹੂਵਿੰਡ। ਇਹ ਵਿਸ਼ੇਸ਼ ਸਨਮਾਨ ਬਿੱਲੂ ਉਸਤਾਦ ਦਾ ਕੀਤਾ ਇਹਨਾਂ ਦੋ ਭਰਾਵਾਂ ਨੇ। ਬਹੁਤ ਬਹੁਤ ਮੁਬਾਰਕਬਾਦ ਹੈ ਜੀ ਬਿੱਲੂ ਉਸਤਾਦ ਨੂੰ ਤੇ ਬੂਟੇ ਉਸਤਾਦ ਨੂੰ ਤੇ ਹਰਪਾਲ ਵੀਰ ਨੂੰ ਜੀ। ਆਹ ਵਿਸ਼ੇਸ਼ ਸਨਮਾਨ ਨਿੰਮੇ ਦਰਾਜਕੇ ਵੱਲੋਂ ਉਸਤਾਦ ਭੋਲੇ ਮਾਣਕ ਵਾਲੇ ਦਾ ਕੀਤਾ ਜੀ ਸ਼ੀਲਡ ਦੇ ਨਾਲ। ਇਹ ਵੀ ਬਹੁਤ ਬਹੁਤ ਧੰਨਵਾਦੀ ਆ, ਬਹੁਤ ਬਹੁਤ ਮੁਬਾਰਕਬਾਦ ਹੈ ਜੀ ਭੋਲੇ ਉਸਤਾਦ ਨੂੰ ਤੇ ਨਿੰਮੇ ਉਸਤਾਦ ਨੂੰ।
ਤਾੜੀ।
ਔਰ ਬਾਕੀ ਸਾਰੇ ਭਰਾਵਾਂ ਨੂੰ ਬਹੁਤ ਬਹੁਤ ਵਧਾਈ ਹੋਵੇ ਭਰਾ ਜਿਹੜੇ ਭਰਾ ਜਿੱਤੇ ਆ, ਤੇ ਪਿੰਡ ਵਾਲਿਆਂ ਨੂੰ ਵਧਾਈ ਹੋਵੇ ਜਿਹਨਾਂ ਏਡੀ ਵਧੀਆ ਬਾਜੀ ਕਰਾਈ ਆ।
ਬਹੁਤ ਵਧੀਆ ਬਾਜੀ ਕਰਾਈ ਜੀ, ਬਹੁਤ ਵਧੀਆ।
ਲਓ ਜੀ ਮਿੱਤਰੋ, ਅੱਜ ਜਿਹੜੀ ਬਾਜੀ ਸੀ ਬੜੀ ਖੁਸ਼ੀ ਦੇ ਨਾਲ, ਬੜੇ ਇਨਸਾਫ ਦੇ ਨਾਲ ਖਤਮ ਹੋਈ ਆ। ਤੇ ਆਪਾਂ ਅੱਗੇ ਤੋਂ ਵੀ ਤੁਹਾਨੂੰ ਇਸੇ ਤਰ੍ਹਾਂ ਦੀ ਬਾਜੀਆਂ ਦੀ ਵੀਡੀਓ ਲੈ ਕੇ ਮਿਲਦੇ ਰਵਾਂਗੇ ਤੇ ਆਪਣੇ ਨਾਲ ਸਹਿਯੋਗ ਦਿਓ। ਖੁਸ਼ੀ ਚ ਰਹੋ, ਆਨੰਦ ਮਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।